ਗੁਰੂ ਅਰਜਨ ਦੇਵ ਜੀ ਮਹਾਰਾਜ ਸਰੀਰ ਕਰਕੇ ਭਾਵੇਂ ਚਲੇ ਗਏ ਹਨ, ਪਰ ਅੱਜ ਵੀ ਕੋਈ ਪਿਆਰ ਨਾਲ ਸੁਖਮਨੀ ਸਾਹਿਬ ਦੀ ਬਾਣੀ ਦਾ ਓਟ ਆਸਰਾ ਲਵੇ, ਉਹਨਾਂ ਦੇ ਚਰਨਾਂ ਨਾਲ ਜੁੜੇ, ਅਰਦਾਸ ਕਰੇ, ਬੇਨਤੀ ਕਰੇ, ਉਹ ਅੱਜ ਵੀ ਪਹੁੰਚਦੇ ਹਨ। ਕੁਝ ਸਮਾਂ ਪਹਿਲਾਂ ਕੋਈ ਸਰੀਰ ਬੜਾ ਘਬਰਾਇਆ ਹੋਇਆ ਆਇਆ ਤੇ ਕਹਿਣ ਲੱਗਾ, ਫਲਾਣਾ ਬੰਦਾ ਤੁਹਾਡੇ ਤੋਂ ਬਹੁਤ ਗਰਮ ਹੈ, ਤੁਹਾਡੇ ਖਿਲਾਫ ਬਹੁਤ ਕੁਝ ਬੋਲ ਰਿਹਾ ਹੈ। ਉਸ ਦੀ ਗੱਲ ਸੁਣ ਕੇ ਸੋਚੀ ਪੈ ਗਿਆ ਕਿ ਸਾਡੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਕੋਈ ਈਰਖਾ ਨਹੀਂ, ਉਹ ਜ਼ਰੂਰ ਕਿਸੇ ਗਲਤਫਹਿਮੀ ਦਾ ਸ਼ਿਕਾਰ ਹੋ ਗਿਆ ਹੈ। ਉਸ ਨਾਲ ਮਿਲ ਕੇ ਗੱਲਬਾਤ ਕਰਕੇ ਉਸ ਦਾ ਭੁਲੇਖਾ ਦੂਰ ਕਰਨਾ ਚਾਹੀਦਾ ਹੈ। ਉਸ ਸਮੇਂ ਦੁਪਹਿਰ 3 ਵਜੇ ਸਨ। ਜਲਦੀ ਵਿੱਚ ਸੀ, ਕਿੰਨਾ ਸਮਾਂ ਨਹੀਂ ਸੀ ਕਿ ਪਹਿਲੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ, ਅਰਦਾਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਆਪਣੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਸੁਨੇਹਾ ਮਿਲਿਆ ਹੈ ਕਿ ਫਲਾਣਾ ਆਦਮੀ ਬੜਾ ਗਰਮ ਹੈ, ਸਾਡੀ ਉਸ ਨਾਲ ਕੋਈ ਈਰਖਾ ਨਹੀਂ, ਕੋਈ ਦਰਵੇਸ ਨਹੀਂ, ਅਸੀਂ ਉਸ ਕੋਲ ਜਾ ਰਹੇ ਹਾਂ ਤਾਂ ਕਿ ਪਤਾ ਲੱਗੇ ਕਿ ਉਸ ਨੂੰ ਕੀ ਗਲਤਫਹਿਮੀ ਹੋਈ ਹੈ। ਉਹ ਬਹੁਤ ਗਰਮ ਹੈ, ਗੁੱਸੇ ਵਿੱਚ ਹੈ। ਆਪ ਜੀ ਕਿਰਪਾ ਕਰਨਾ, ਸਾਡੇ ਜਾਣ ਤੋਂ ਪਹਿਲਾਂ ਆਪ ਉਸਦੇ ਹਿਰਦੇ ਵਿੱਚ ਬੈਠ ਜਾਣਾ ਤੇ ਸਾਡੇ ਵਿੱਚ ਤੁਸੀਂ ਆਪ ਖਲੋ ਜਾਣਾ। ਜਿਹੜੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਚਾਹੀਦੀ ਹੈ ਉਹ ਹੈ ਕਿ ਉਸ ਵੇਲੇ ਕੋਲ ਇੰਨਾ ਟਾਈਮ ਨਹੀਂ ਸੀ ਕਿ ਪਾਠ ਕਰਕੇ ਜਾਂਦਾ, ਇਸ ਲਈ ਦਾਸ ਨੇ ਅਰਦਾਸ ਵਿੱਚ ਹੀ ਬੇਨਤੀ ਕਰਨ ਤੋਂ ਬਾਅਦ ਇਹ ਕਿਹਾ ਕਿ ਉੱਥੇ ਚਾਹੇ ਜਿੰਨਾ ਵੀ ਸਮਾਂ ਲੱਗੇ, ਘਰ ਆ ਕੇ ਦੁਪਹਿਰ ਦਾ ਪ੍ਰਸ਼ਾਦਾ ਬਾਅਦ ਵਿੱਚ ਛਕੇਗਾ, ਪਹਿਲੇ ਆਪਣੇ ਨਿਤਨੇਮ ਤੋਂ ਇਲਾਵਾ ਸੁਖਮਨੀ ਸਾਹਿਬ ਜੀ ਦੇ ਪਾਠ ਦੀ ਭੇਟਾ ਦੇਵੇਗਾ। ਇਹੋ ਜਿਹੇ ਸਮੇਂ ਸੁਖਮਨੀ ਸਾਹਿਬ ਜੀ ਦਾ ਪੈਰਾ ਰੱਖ ਕੇ ਓਟ ਆਸਰਾ ਲੈ ਕੇ ਅਰਦਾਸ ਕਰਕੇ ਜਾਵੋ ਤੇ ਕਿਸੇ ਮਜਬੂਰੀ ਵਸ ਪਾਠ ਕਰਨ ਦਾ ਟਾਈਮ ਨਾ ਹੋਵੇ, ਸਤਿਗੁਰ ਨਾਲ ਇਹ ਵਾਅਦਾ ਕਰਕੇ ਜਾਵੋ ਕਿ ਉੱਥੋਂ ਆ ਕੇ ਹੋਰ ਕੰਮ ਪਹਿਲੇ ਨਹੀਂ ਕਰਾਂਗਾ ਜਿੰਨੀ ਦੇਰ ਤੱਕ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਲੈਂਦਾ।
ਆਪਣੀ ਗੱਲ ਦੱਸੇ ਜੋ ਸਾਡੇ ਨਾਲ ਬੀਤੀ ਹੈ। ਉਹ ਸਰੀਰ ਜਿਸ ਬਾਰੇ ਪਤਾ ਲੱਗਾ ਸੀ ਕਿ ਸਾਡੇ ਨਾਲ ਬਹੁਤ ਨਾਰਾਜ਼ ਹੈ, ਜਦੋਂ ਗੁਰੂ ਸਾਹਿਬ ਜੀ ਦਾ ਓਟ ਆਸਰਾ ਲਿਆ, ਉਸਦੇ ਘਰ ਗਏ ਤਾਂ ਉਹ ਸਾਨੂੰ ਵੇਖ ਕੇ ਇੰਨਾ ਹੈਰਾਨ ਹੋਇਆ ਕਿ ਸਾਨੂੰ ਬੂਹੇ ਵਿੱਚ ਹੀ ਖਿਲਾਰ ਕੇ ਆਪਣੀ ਪਤਨੀ ਨੂੰ ਆਵਾਜ਼ ਮਾਰ ਕੇ ਕਹਿਣ ਲੱਗਾ, ਜਲਦੀ ਨਾਲ ਤੇਲ ਲੈ ਕੇ ਆ, ਤੇਲ ਚੋਈਏ, ਆ ਵੇਖ ਤਾਂ ਸਹੀ ਕੌਣ ਆਇਆ ਹੈ। ਆਪਣੇ ਮਨ ਵਿੱਚ ਕਿਹਾ ਕਿ ਸਤਿਗੁਰੂ ਜੀ, ਮੈਨੂੰ ਤਾਂ ਸੁਨੇਹਾ ਮਿਲਿਆ ਸੀ ਕਿ ਇਹ ਬਹੁਤ ਨਾਰਾਜ਼ ਹੈ ਸਾਡੇ ਨਾਲ, ਪਰ ਇਹ ਤਾਂ ਤੇਲ ਚੋ ਰਿਹਾ ਹੈ, ਤੇਲ ਚੋ ਕੇ ਉਸ ਨੂੰ ਲੰਘਾਉਂਦਾ ਹੈ ਜਿਸ ਦਾ ਸਤਿਕਾਰ ਕਰਨਾ ਹੋਵੇ। ਕਿਹਾ, ਸਤਿਗੁਰ ਜੀ, ਇਹ ਸਭ ਤੁਹਾਡੀ ਬਖਸ਼ਿਸ਼ ਹੈ ਕਿ ਸਾਡੇ ਤੋਂ ਪਹਿਲਾਂ ਹੀ ਉਸਦੇ ਹਿਰਦੇ ਵਿੱਚ ਬੈਠ ਗਏ ਤੇ ਉਸਦੀ ਮੱਤ ਹੀ ਬਦਲਾ ਦਿੱਤੀ, ਕਿਉਂਕਿ ਮੱਤ ਸੁਮੱਤ ਸਭ ਉਸਦੇ ਹੱਥ ਹੈ। ਇਹ ਹੱਡ ਬੀਤੀ ਦੱਸਣ ਦਾ, ਸੁਣਾਉਣ ਦਾ ਇਹ ਮਕਸਦ ਨਹੀਂ ਕਿ ਕੇਵਲ ਇਤਨੀ ਗੱਲ ਸਾਂਝੀ ਕਰਨ ਦਾ ਚਿੱਤ ਕਰਦਾ ਸੀ। ਕੋਈ ਵੀ ਇਸ ਪਵਿੱਤਰ ਬਾਣੀ ਦਾ ਓਟ ਆਸਰਾ ਲਵੇ, ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੇ, ਗੁਰੂ ਸਾਹਿਬ ਆਪਣੀ ਬਖਸ਼ਿਸ਼ ਕਰਕੇ ਦੂਸਰੇ ਸਰੀਰ ਦੀ ਮੱਤ ਨੂੰ ਵੀ ਬਦਲ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।